ਵਾਰਡ ਨੰਬਰ ਉੱਨੀ ਵਿੱਚ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ ਘਰ ਘਰ ਪਹੁੰਚਾਉਣ ਲਈ ਲਗਾਇਆ ਗਿਆ ਕੈਂਪ।
ਵੰਦੇ ਭਾਰਤ ਗੱਡੀ ਦਾ ਦ੍ਰਿਸ਼।
ਇਸ ਕੈਂਪ ਦਾ ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਲੋਕ ਸਭਾ ਇੰਚਾਰਜ ਭੁਪਿੰਦਰ ਸਿੰਘ ਛੀਨਾ ਅਤੇ ਬੀਜੇਪੀ ਸ਼ਹਿਰੀ ਪ੍ਰਧਾਨ ਮਹਿੰਦਰ ਸਿੰਘ ਸੰਧੂ।
ਸਟੇਸ਼ਨ ਨੰਬਰ ਇੱਕ ਤੋਂ ਕੁਝ ਹੀ ਘੜੀਆਂ ਤੱਕ ਗੱਡੀ ਚੱਲਣ ਹੀ ਵਾਲੀ ਹੈ।
सर, ये डिस्प्ले हमारी यहाँ से मॉनिटर कर सकते हैं हम पूरी जो ट्रेन है ओवरऑल, उसके जो आर एम यू है, जो एयर कंडीशन है, वो यहाँ से मॉनिटर कर सकते हैं। इवन उसमें कोई अगर फॉल्ट लॉग हो रहा है तो वो भी हम यहाँ से उसको देख सकते हैं कि कहाँ पे किस पर्टिकुलर कोच में कौन सा फॉल्ट लॉग हुआ है। बाई चांस कोई फायर डिटेक्शन हुआ है, कहीं पर स्मोक डिटेक्ट किया उसने, तो वो सब चीज़ें हम यहाँ से देख सकते हैं।
यहाँ से सारा मतलब मेंटेन हो जाएगा।
हाँ, मतलब जो पैसेंजर एमिनिटीज में आता है ना, लाइट्स वगैरह जो चीज़ें हो गई और जो फॉल्ट आ रहे हैं वो हम यहाँ से चेक कर सकते हैं। ये इवेंट्स हैं, इवेंट्स में जाकर के हमें फॉल्ट जो है उसका हमें पता लग जाएगा कि कौन से कोच में किस प्रकार का कोई समस्या आ रही है वो चीज़।
ਠੀਕ ਹੈ ਸਰ। ਵੰਦੇ ਭਾਰਤ ਦੇ ਦ੍ਰਿਸ਼ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਗੱਡੀ, ਹਾਈਫਾਈ ਵਾਈਫਾਈ ਸਹੂਲਤਾਂ ਨਾਲ ਲੈਸ ਅਤ ਆਧੁਨਿਕ ਗੱਡੀ, ਜਿਸ ਦੇ ਵਿੱਚ ਇਸ ਦੇ ਦਰਵਾਜ਼ੇ ਵੀ ਆਪਣੇ ਆਪ ਹੀ ਖੁੱਲਣਗੇ। ਤੇ ਹੁਣੇ ਹੀ ਇੱਕ ਕਰਮਚਾਰੀ ਨੇ ਬਤਾਇਆ ਸੀ ਕਿ ਇੱਕ ਹੀ ਜਗ੍ਹਾ ਤੋਂ ਇਸ ਦਾ ਸਾਰਾ ਕੰਟਰੋਲ ਅਸੀਂ ਕਰ ਸਕਦੇ ਹਾਂ। ਤੇ ਗੱਡੀ ਦਾ ਤੁਸੀਂ ਦ੍ਰਿਸ਼ ਵੇਖ ਲਿਆ ਵਾ, ਗੱਡੀ ਦੇ ਵਿੱਚ ਬਹੁਤ ਹੀ ਸਹੂਲਤਾਂ, ਵਾਈਫਾਈ, ਦਰਵਾਜ਼ੇ ਵੀ ਆਪ ਹੀ ਖੁੱਲਣਗੇ ਤੇ ਬਾਹਰ ਵੀ ਬਹੁਤ ਜ਼ਿਆਦਾ ਭੀੜ।
ਰੈਕਸ ਵੀ ਸਾਰੇ ਟੋਟਲ ਸਟੀਲ ਦੇ ਬਣੇ ਆ, ਵਾਈਫਾਈ ਹੈ, ਧੁੰਦ 'ਚ ਚੱਲ ਸਕਦੀ ਹੈ। ਔਰ ਗੁਰੂ ਨਗਰੀ ਦੇ ਵਿੱਚ ਤੁਹਾਨੂੰ ਪਤਾ ਕਿ ਟੂਰਿਸਟ ਬਹੁਤ ਜ਼ਿਆਦਾ ਹੈ ਔਰ ਟੂਰਿਸਟ ਮੱਧਮ ਵਰਗ ਦਾ ਟੂਰਿਸਟ ਵਾਸਤੇ ਬੜੀ ਵਾਧੇ ਦੀ ਗੱਲ ਹੈ ਕਿ ਉਹਨਾਂ ਨੂੰ ਫਲਾਈਟ ਲੈਣ ਦੀ ਲੋੜ ਨਹੀਂ ਕਿ ਅੱਜ ਇਹਦੇ ਤੇ ਸਫ਼ਰ ਕਰ ਸਕਦੇ ਆ ਔਰ ਮੱਥਾ ਟੇਕਣ ਹਰਿਮੰਦਰ ਸਾਹਿਬ, ਸਾਰੇ ਗੁਰੂ ਧਾਮਾਂ ਨੂੰ ਆ ਸਕਦੇ ਆ। ਅ, ਰਾਮ ਤੀਰਥ ਹੈ, ਸਾਡੇ ਦੁਰਗਿਆਣਾ ਤੀਰਥ ਹੈ ਔਰ ਅਨੇਕਾਂ ਸਾਡੇ ਗੁਰੂ ਦੇ ਪਵਿੱਤਰ ਨਗਰੀ ਜਿਹੜੀ ਬੜੀ ਤਪ ਤਪੱਸਿਆ ਹੋਈ ਹੈ ਇਸ ਨਗ- ਨਗਰੀ ਦੇ ਧਰਤੀ ਦੇ ਉੱਤੇ। ਸੋ ਸੋ ਸਾਰੇ ਲੋਕ ਇੱਥੇ ਆ ਸਕਦੇ ਆ। ਅੱਜ ਬੱਚੇ ਵੀ ਛੋਟੇ ਦੇਖੋ, ਸਕੂਲਾਂ ਦੇ ਬੱਚੇ ਵੀ ਆਏ ਆ, ਬੜਾ ਚਾਅ ਹੈ ਇੱਕ। ਸੋ ਇਹ ਉਪਲਬਧੀਆਂ ਤਾਂ ਹੀ ਹੁੰਦੀਆਂ ਨੇ ਜੇ ਪ੍ਰਮਾਤਮਾ ਦੀ ਮਿਹਰ ਹੋਵੇ। ਅਸੀਂ ਤੇ ਗੱਲ ਰੱਖਣੀ ਹੁੰਦੀ ਹੈ, ਪਰ ਸ- ਸ਼ੁਕਰੀਆ ਕਰਦੇ ਕਿ ਸਰਕਾਰ ਨੇ ਸਾਡੀ ਗੱਲ ਮੰਨੀ ਹੈ ਔਰ ਇਹ ਟ੍ਰੇਨ ਸਾਨੂੰ ਦਿੱਤੀ ਹੈ। ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦਾ ਬਹੁਤ ਬਹੁਤ ਵਧਾਈਆਂ ਤੇ ਨਵੇਂ ਸਾਲ ਵੰਦੇ ਭਾਰਤ ਦਾ ਤੋਹਫਾ ਜਿਹੜਾ ਸ਼ਹਿਰ ਵਾਸੀਆਂ ਨੂੰ ਮਿਲਣ ਜਾ ਰਿਹਾ, ਇਹਦੀਆਂ ਆਪ ਸਭ ਨੂੰ ਤੇ ਸਮੁੱਚੇ ਕਾਇਨਾਤ ਨੂੰ ਵਧਾਈਆਂ।
ਤੁਸੀਂ ਨਿੱਕੇ ਨਿੱਕੇ ਆਪ ਬਾਈਟ ਬਣਾਓ।
Gurjeet Singh Aujla M P, member parliament ਗੱਡੀ ਦੇ ਵਿੱਚ, ਤੇ ਤੁਸੀਂ ਵੇਖ ਸਕਦੇ ਹੋ ਇਹ ਗੱਡੀ ਦੇ ਵਿੱਚ ਕਿੰਨੀ ਰੌਣਕ ਹੈ, ਪਰ ਵੱਡੀ ਗਿਣਤੀ ਵਿੱਚ ਲੋਕ, ਬੱਚੇ ਸਕੂਲਾਂ ਦੇ ਆਏ ਹੋਏ ਹਨ ਤੇ ਇਹ ਟ੍ਰੇਨ ਕੁਝ ਹੀ ਸਮੇਂ ਨੂੰ ਹੁਣ ਚ- ਚੱਲੇਗੀ। ਬੁਲਟ ਟ੍ਰੇਨ ਬਹੁਤ ਹੀ ਫਾਸਟ ਹੋਵੇਗੀ ਜਿਹੜੀ ਦਿੱਲੀ ਜਾਏਗੀ ਤੇ ਤੁਸੀਂ ਵੇਖ ਸਕਦੇ ਹੋ ਇਸ ਦੀਆਂ ਬਹੁਤ ਹੀ ਸ਼ਾਨਦਾਰ ਚੇਅਰ, ਕਿਸੇ ਫਾਈਵ ਸਟਾਰ ਹੋਟਲ ਨਾਲੋਂ ਵੱਧ ਅ, ਸਹੂਲਤਾਂ ਹਨ ਇਹਦੇ ਵਿੱਚ, ਵੇਖ ਸਕਦੇ ਹੋ ਤੁਸੀਂ। ਇਹ ਹੈ ਵੰਦੇ ਭਾਰਤ ਟ੍ਰੇਨ ਜਿਹੜੀ ਅੱਜ ਜਿਸ ਦਾ ਅੱਜ ਰਸਮੀ ਤੌਰ ਤੇ ਉਦਘਾਟਨ ਕਰਨਗੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ। ਬੇਟਾ, ਕਿਹੜੇ ਸਕੂਲ ਦਾ ਤੁਸੀਂ?
ਰਾਸ਼ਟਰੀ ਬਾਲ ਸ਼ਿਕਸ਼ਾ ਕੇਂਦਰ।
ਅੱਛਾ ਅੱਛਾ ਅੱਛਾ, ਕੀ ਬਾਤ ਹੈ। ਤੇ ਤੁਸੀਂ ਕਿੱਥੇ ਤੱਕ ਜਾਓਗੇ?
ਜਲੰਧਰ ਤੱਕ।
ਤੇ ਕੀ ਮਹਿਸੂਸ ਕਰ ਰਹੇ ਹੋ ਤੁਸੀਂ ਗੱਡੀ ਵਿੱਚ ਬੈਠ ਕੇ?
बहुत अच्छा लग रहा है, बहुत अच्छा अच्छा लग रहा है।
ਫਿਰ ਮੋਦੀ, ਵੇਖੋ ਤੁਸੀਂ, ਮੋਦੀ ਦੇ ਨਾਰੇ ਲੱਗ ਰਹੇ ਹਨ ਤੇ ਸਕੂਲ ਦੇ ਬੱਚੇ ਵੀ ਇਹ ਇਹ ਟ੍ਰੇਨ ਦੇ ਵਿੱਚ ਜਾ ਰਹੇ ਹਨ।
हम जैसे अपना वीकली, डेली, मंथली शेड्यूल करेंगे, जब इसको प्रॉपर ओवरऑल होना है, हर चीज़ पार्ट, एक एक पार्ट खुलेगा, उन चीज उनमें
बेसिकली सर, हमारे यहाँ चार साल पहले ही आ गई, जो पहली तो आई, हमें एक्सपीरियंस बहुत हो गई।
बहुत बढ़िया बात है।
ਪੁਲਿਸ ਕਮਿਸ਼ਨਰ ਜੀਪੀਐਸ ਭੁੱਲਰ ਗੱਡੀ ਦੇ ਵਿੱਚ ਗੱਡੀ ਮੁਲਾਜ਼ਮਾਂ ਨਾਲ ਗੱਲਬਾਤ ਕਰਦੇ ਹੋਏ।
खाना पीना भी अच्छा खिलाते हो जी? ये भी तो जरूरी है, पेट पूजा लोगों की।
ਮੀਡੀਆ ਤੋਂ।
नहीं नहीं।